ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕੱਲ੍ਹ ਤੋਂ ਸ਼ੁਰੂ ਹੋ ਰਿਹਾ ਹੈ, ਉਸ ਦੇ ਵਿੱਚ ਕੁਝ ਅਹਿਮ ਮਸਲੇ ਆਉਣਗੇ। ਹੜ੍ਹਾਂ ਨਾਲ ਸੰਬੰਧਿਤ ਮਸਲਾ ਵੀ ਆਏਗਾ, GST ਕਾਰਨ ਪੰਜਾਬ ਨੂੰ ਪੈਣ ਵਾਲਾ ਘਾਟਾ ਉਹਦੇ ਨੂੰ ਕਿਵੇਂ ਪੂਰਾ ਕੀਤਾ ਜਾਏਗਾ ਉਹ ਮਾਮਲਾ ਵੀ ਆਏਗਾ, ਤੇ ਇਸ ਦੇ ਨਾਲ ਹੀ ਬੀਬੀਐਮਬੀ ਨੇ ਅਦਾਲਤ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਹੈ ਕਿ ਪੰਜਾਬ ਨੇ ਪਾਣੀ ਨਹੀਂ ਛੱਡਣ ਦਿੱਤਾ, ਜਿਸ ਕਰਕੇ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਆ ਉਹ ਮਾੜੀ ਹੋਈ। ਇਹ ਤਿੰਨ ਅਹਿਮ ਮਾਮਲਿਆਂ ਦੇ ਉੱਪਰ ਚਰਚਾ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ GST ਦੇ ਮੁੱਦੇ ਉੱਪਰ ਗੱਲ ਕਰੀਏ। GST ਦੀਆਂ ਦਰਾਂ ਜਿਹੜੀਆਂ ਉਹ ਘਟਾ ਦਿੱਤੀਆਂ ਗਈਆਂ, ਬਾਈ ਤੋਂ ਲਾਗੂ ਹੋ ਗਈਆਂ, ਤੇ ਇਹਦੇ ਨਾਲ ਪੰਜਾਬ ਨੂੰ ਜਿਹੜਾ ਘਾਟਾ ਪੈਣਾ ਹੈ ਉਹਦੀ ਕਿਵੇਂ ਇਹ ਭਰਪੂਰਤੀ ਕੀਤੀ ਜਾਏਗੀ? ਤੁਸੀਂ ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਅਹ ਦੇਖੋ ਜੰਮੂ ਸਾਹਿਬ, GST ਦੀਆਂ ਦਰਾਂ ਆਪਾਂ ਨੂੰ ਪਤਾ ਹੈ ਕਿ ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ ਤੇ ਅਠਾਈ ਪਰਸੈਂਟ ਸੀ।
ਹਾਂਜੀ।
ਹੁਣ ਅਠਾਈ ਵਾਲੀ ਕਈ ਚ ਚਾਲੀ ਬਦਲਤੀ, ਕਈ ਚ ਜ਼ੀਰੋ ਕਰਤੀ, ਕਈ ਚ ਅਠਾਰਾਂ ਕਰਤੀ। ਇਦਾਂ ਹੀ ਜਿਹੜੀ ਅਹ, ਬਾਰਾਂ ਵਾਲੀ ਸੀ ਉਹ ਜਾਂ ਪੰਜ ਕਰਤੀ, ਉਹ ਵੀ ਘਟਾਤੀ। ਸੋ ਪੰਜ ਔਰ ਅਠਾਰਾਂ ਦੋ ਦਰਾਂ ਰੱਖਤੀਆਂ ਹੁਣ।
ਹਾਂਜੀ।
ਤੇ ਬਹੁਤ ਸਾਰਿਆਂ ਦੇ ਵਿੱਚ ਅਠਾਰਾਂ ਤੋਂ ਜ਼ੀਰੋ ਕਰਤੀ, ਬਾਰਾਂ ਤੋਂ ਜ਼ੀਰੋ ਕਰਤੀ, ਪੰਜ ਤੋਂ ਵੀ ਜ਼ੀਰੋ ਕਰਤੀ, ਤੇ ਕਈਆਂ 'ਚ ਅਠਾਈ ਤੋਂ ਜ਼ੀਰੋ ਅਠਾਰਾਂ ਕਰਤੀ, ਕਈਆਂ 'ਚ ਅਠਾਈ ਤੋਂ ਚਾਲੀ ਵੀ ਕਰਤੀ, ਕਈਆਂ 'ਚ ਅਠਾਰਾਂ ਤੋਂ ਵੀ ਚਾਲੀ ਕਰਤੀ। ਸੋ ਇਹ ਵੱਖ-ਵੱਖ ਆਈਟਮਾਂ ਨੇ, ਤਿੰਨ ਸੌ ਪਝੱਤਰ ਆਈਟਮਾਂ ਦੇ ਉੱਤੇ ਇਹਦਾ ਹੋਇਆ। ਤੇ ਇਹਦੇ ਨਾਲ ਜਿਹੜਾ ਪੰਜਾਬ ਸੋਚਦਾ ਹੈ, ਪੰਜਾਬ ਕੋਲੇ ਜਿਹੜਾ ਆਪਦਾ ਰੈਵਨਿਊ ਹੈ, ਸਟੇਟ ਰੈਵਨਿਊ GST ਦਾ, ਉਹ GST ਦਾ ਸਟੇਟ ਰੈਵਨਿਊ ਇਹਨਾਂ ਨੂੰ ਆਉਂਦਾ ਹੈ ਸਤਾਈ ਹਜ਼ਾਰ ਛੇ ਸੌ ਪੰਜਾਹ ਕਰੋੜ। ਪਰ ਇਹਨਾਂ ਨੂੰ ਕੇਂਦਰ ਚੋਂ ਵੀ ਆਉਂਦਾ ਹੈ, ਜਿਹਨੂੰ ਇਹ ਹਿਸਾਬ ਨਹੀਂ ਲਗਾ ਰਹੇ, ਉਹ ਆਉਂਦਾ ਉਹਨੂੰ ਚੁਹੱਤਰ ਸੌ ਤੇ ਬਿਆਸੀ ਕਰੋੜ। ਹੁਣ ਉਹ ਜਦ ਚੁਹੱਤਰ ਸੌ ਬਿਆਸੀ ਕਰੋੜ ਹੈ, ਐਕਚੁਅਲੀ ਪੈਂਤੀ ਹਜ਼ਾਰ ਇੱਕ ਸੌ ਬੱਤੀ ਕਰੋੜ ਇਹਨਾਂ ਨੂੰ GST ਦਾ ਆਉਂਦਾ ਹੈ। ਚੀਮਾ ਸਾਹਿਬ ਨੇ ਸਤਾਈ ਹਜ਼ਾਰ ਦੇ ਹਿਸਾਬ ਨਾਲ ਕਹਿੰਦਾ ਵੀ ਸਾਨੂੰ ਛੇ ਹਜ਼ਾਰ ਦਾ ਲਾਸ ਹੋਊ। ਇਹ ਆਪ ਹੀ ਮੰਨ ਲਿਆ ਕਿ ਜੋ ਸੈਂਟਰ ਦੇ ਰੱਖਿਆ ਬਜਟ ਦੇ ਵਿੱਚ ਵੀ ਉਹਨਾਂ ਤਾਂ ਆਉਣਾ ਹੀ ਆਉਣਾ। ਸੈਂਟਰ ਦਾ ਜਦ GST ਕਰ ਦਿਓ, ਉਹਦਾ ਹਿੱਸਾ ਆਉਣਾ ਉਹਦੇ ਚੋਂ।
ਹਾਂਜੀ।
ਜੇ ਉੱਥੇ ਟੋਟਲ ਕਲੈਕਸ਼ਨ ਘੱਟ ਗਈ ਤਾਂ ਹਿੱਸਾ ਘੱਟ ਆਊਗਾ, ਜੇ ਕਲੈਕਸ਼ਨ ਵੱਧ ਗਈ ਫਿਰ ਵੱਧ ਵੀ ਆ ਸਕਦਾ। GST ਦਰਾਂ ਘਟਣ ਨਾਲ ਕੇਂਦਰ ਸਰਕਾਰ ਦਾ ਕਲੇਮ ਇਹ ਹੈ, ਵਿੱਤ ਮੰਤਰੀ ਦਾ ਕੇਂਦਰੀ ਸੀਤਾਰਮਨ ਜੀ ਦਾ ਕਲੇਮ ਇਹ ਹੈ ਕਿ ਸਸਤਾ ਹੋਣ ਨਾਲ ਲੋਕ ਮਾਲ ਜ਼ਿਆਦਾ ਖਰੀਦਣਗੇ। ਆਮ ਤੌਰ ਤੇ ਹੁੰਦਾ ਹੈ, ਅਸੀਂ ਕਹਿੰਦੇ ਹਾਂ ਕਿਉਂਕਿ ਹਾਂ ਮੈਂ ਕਿਉਂਕਿ ਬਿਜ਼ਨਸ 'ਚ ਰਿਹਾ, ਅਸੀਂ ਕਹਿੰਦੇ ਹਾਂ ਵੀ ਤੁਸੀਂ ਕਿੰਨਾ ਜ਼ਿਆਦਾ ਮਾਲ ਵੇਚਦੇ ਹੋ ਉਹਦੇ ਨਾਲ ਤੁਹਾਡਾ ਪ੍ਰੋਫਿਟ ਵੱਧ ਜਾਂਦਾ ਹੈ।
ਤੇ ਆਮਦਨ ਵਧੇਗੀ।
ਪ੍ਰੋਫਿਟ ਘਟਾ ਲਓ, ਮਾਰਜਨ ਤੁਹਾਡਾ ਘੱਟ ਹੋ ਗਿਆ ਪਰ ਮਾਲ ਜ਼ਿਆਦਾ ਵਿਕ ਗਿਆ। ਅੱਗੇ ਤੁਹਾਡੇ ਵੀਹ ਚੀਜ਼ਾਂ ਵਿਕਦੀਆਂ ਸੀ, ਹੁਣ ਸੌ ਵਿਕਣ ਲੱਗ ਗਈਆਂ। ਪ੍ਰੋਫਿਟ ਤੁਸੀਂ ਘਟਾਇਆ ਸਾਰਾ ਵੀਹ ਪਰਸੈਂਟ, ਬਸ ਫਿਰ ਤੁਹਾਡਾ ਪ੍ਰੋਫਿਟ ਵੱਧ ਗਿਆ। ਸੋ ਇਹ ਹੁਣ ਨਿਰਭਰ ਇਸ ਗੱਲ ਤੇ ਕਰਦਾ ਹੈ ਕਿ ਮਾਲ ਕਿਹੜਾ ਵਿਕਦਾ ਹੈ, ਕਿੰਨਾ ਵਿਕਦਾ ਹੈ। ਦੂਜਾ, ਇਹ ਮੈਨੂੰ ਐਂ ਲੱਗਦਾ ਹੈ ਵੀ ਇਹਦੇ ਨਾਲ ਕੋਈ ਕੇਂਦਰ ਨੂੰ ਫਾਇਦਾ ਨਹੀਂ ਹੋਣਾ, ਨਾ ਸਟੇਟਾਂ ਨੂੰ ਹੋਣਾ। ਕਿਵੇਂ? ਉਹ ਕਹਿੰਦੇ ਮਾਲ ਵੱਧ ਵਿਕੂ, ਜਿੰਨੀ ਰੋਟੀ ਪਹਿਲਾਂ ਖਾਂਦੇ ਲੋਕ ਉਨੀ ਖਾਣਗੇ, ਜਿੰਨੀ ਉਹਨਾਂ ਚੀਜ਼ਾਂ ਤੇ ਦਵਾਈਆਂ ਤੇ, ਹੁਣ ਦਵਾਈਆਂ ਉਹੀ ਥੋੜ੍ਹਾ ਖਾਈ ਜਾਣਗੇ।
ਹਾਂਜੀ।
ਇਹ ਮਾਲ ਉਦੋਂ ਹੁੰਦਾ ਹੁੰਦਾ ਹੈ, ਵੱਧਦਾ ਹੈ ਜਿਹੜੇ ਪਹਿਲਾਂ ਰੱਜੇ ਹੋਏ ਨੇ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ, ਜਿਹੜੇ ਪਹਿਲਾਂ ਵਿਚਾਰਿਆਂ ਦੇ ਕੋਲ ਹੈ ਹੀ ਨਹੀਂ ਉਹਨਾਂ ਕੋਲ ਹੁਣ ਵੀ ਨਹੀਂ। GST ਘਟਣ ਨਾਲ ਤਾਂ ਉਹਨਾਂ ਦੀ ਰੋਟੀ ਨਹੀਂ ਜ਼ਿਆਦਾ ਖਾਣ ਲੱਗ ਜਾਂਦੀ ਉਹਨਾਂ ਨੇ। ਜਿਨ੍ਹਾਂ ਲੋਕਾਂ ਕੋਲ ਪੈਸਾ ਨਹੀਂ ਉਹਨਾਂ ਦੀ ਜੇਬ 'ਚ ਜਿੰਨਾ ਚਿਰ ਤੁਸੀਂ ਪੈਸਾ ਨਹੀਂ ਪਾਓਗੇ ਓਨਾ ਚਿਰ ਤੁਹਾਡਾ ਮਾਲ ਨਹੀਂ ਵਿਕਣਾ। ਮਾਲ ਦਾ ਵੱਡਾ ਕੰਜ਼ਿਊਮਰ ਯਾਨੀ ਕਿ ਖਪਤਕਾਰ ਹੈ ਜਿਹੜਾ, ਉਹ ਉਹਨੂੰ ਅੱਸੀ ਕਰੋੜ ਨੂੰ ਤਾਂ ਤੁਸੀਂ ਅਨਾਜ ਦੇ ਰਹੇ ਹੋ, ਉਹਦੇ ਕੋਲ ਪੈਸਾ ਨਹੀਂ ਹੈ। ਨੌਜਵਾਨ ਨੂੰ ਤੁਸੀਂ ਰੁਜ਼ਗਾਰ ਨਹੀਂ ਦੇ ਰਹੇ। ਸੋ ਇਸ ਕਰਕੇ ਇਹ ਜਿਹੜੀ ਇਹਨਾਂ ਦੀ ਗਿਣਤੀ ਮਿੰਤੀ ਹੈ ਇਹ ਮੈਨੂੰ ਕੋਈ ਬਹੁਤੀ ਜਚਦੀ ਨਹੀਂ ਹੈ ਕੇਂਦਰ ਦੀ। ਹੁਣ ਕੇਂਦਰ ਨੇ ਇੱਕ ਹੋਰ ਗੱਲ ਕਹਿਤੀ, ਸੂਬਿਆਂ ਨੇ ਕਿਹਾ ਸਾਨੂੰ ਕੰਪਨਸੇਟ ਕਰੋ। ਉਹ ਕਹਿੰਦੇ ਸਾਨੂੰ ਵੀ ਤਾਂ ਘਾਟਾ ਪੈਣਾ ਹੀ ਹੈ, ਅਸੀਂ ਕਾਹਦਾ ਕੰਪਨਸੇਟ ਕਰਨਾ।
ਹਾਂਜੀ
ਇਸੇ ਤਰ੍ਹਾਂ ਜੀ ਦਾ ਅੱਜ ਦਾ ਬਿਆਨ ਹੈ। ਸੋ ਕੋਈ ਕੰਪਨ ਕੰਪਨਸੇਸ਼ਨ ਨਹੀਂ ਹੋਣੀ ਇਹਨਾਂ ਨੂੰ ਸੈਸ਼ਨ ਦੇ ਵਿੱਚ, ਜਿਹੜਾ ਕਿ ਨਹੀਂ ਕਰਨਗੇ, ਪਰ ਆਪਾਂ ਤਾਂ ਰਹੇ ਤਾਂ ਆਪਾਂ ਕਹਿਣਾ ਵੀ ਇਹ ਕਰਨਾ ਚਾਹੀਦਾ, ਸੂਬੇ ਦੇ ਹਿੱਤ 'ਚ ਹੈ। ਇਹਨਾਂ ਨੂੰ ਕਹਿਣਾ ਚਾਹੀਦਾ ਕਿ ਦੇਖੋ ਤੁਸੀਂ GST ਕਰ ਲਿਆ, ਈਵਨ ਦਾ ਹੜ੍ਹਾਂ ਦੇ ਮਾਮਲੇ ਦੀ ਵੀ ਗੱਲ ਹੈਗੀ ਆ ਜਿਹੜੀ, ਉਹਦੇ 'ਚ ਵੀ ਇਹੀ ਹੈ, ਪੰਜਾਬੀ ਭਾਸ਼ਾ ਦੇ ਮਾਮਲੇ 'ਚ ਵੀ ਇਹੀ ਹੈ ਕਿ ਤੁਸੀਂ ਬੇਸਿਕਲੀ ਮੂਲ ਰੂਪ 'ਚ ਇਹ ਕਰਿਆ ਕਿ ਸੂਬਿਆਂ ਦੇ ਹੱਕ ਸਾਰੇ ਖੋਹ ਲਏ ਕੇਂਦਰ ਨੇ, ਤੁਸੀਂ ਸਾਡੇ ਹੱਕ ਵਾਪਸ ਕਰ ਦਿਓ, ਅਸੀਂ ਆਪਦਾ ਆਪ ਹੀ ਇਕੱਠਾ ਕਰ ਲਾਂਗੇ ਪੈਸਾ, ਤੇ ਅਸੀਂ ਜਿਹੜਾ ਹੈਗਾ ਜੇ ਸਾਡੇ ਹੱਕ ਵਾਪਸ ਹੋ ਜਾਣ ਤਾਂ ਸਾਡੀ ਆਮਦਨ ਵੱਧ ਜਾਏਗੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਕ 'ਚ ਹੱਥ 'ਚ ਆ। ਹੁਣ ਤਾਂ ਹਰ ਗੱਲ ਤੁਸੀਂ ਫੈਸਲਾ ਕਰਦੇ ਹੋ, ਜਦ ਤੁਸੀਂ ਫੈਸਲਾ ਕਰੋ ਕਦੇ ਤੁਸੀਂ ਇੱਧਰ ਦਾ ਕਰਦੇ ਹੋ ਕਦੇ ਇੱਧਰ ਦਾ, ਤੁਸੀਂ ਕਦੇ ਐਂ ਤਾਂ ਕਰਦੇ ਨਹੀਂ। ਹੁਣ ਕਹਿੰਦੇ ਹੋ ਵੀ GST ਕੌਂਸਲ ਦੇ ਵਿੱਚ ਪੰਜਵੀਂ ਮੀਟਿੰਗ 'ਚ ਅਸੀਂ ਬਿਠਾ ਕੇ ਕਰਿਆ, ਬਿਠਾ ਕੇ ਤਾਂ ਤੁਹਾਡੀਆਂ ਸਟੇਟਾਂ ਵਾਲੇ ਜ਼ਿਆਦਾ ਹੁੰਦੇ ਨੇ, ਉਹਨਾਂ ਨੇ ਹਾਂ ਹਾਂ ਕਰਤੀ, ਦੂਜੇ ਵੀ ਹਾਂ ਕਰ ਜਾਂਦੇ ਨੇ। ਆਪਦੇ ਸੂਬੇ ਬਾਰੇ ਗਹਿਨ ਤਰੀਕੇ ਨਾਲ ਸੋਚਣ ਦਾ ਜਿਹੜਾ ਮੌਕਾ ਨਹੀਂ ਮਿਲਦਾ। ਸੋ ਜੇ ਤੁਸੀਂ ਸੂਬਿਆਂ ਦੇ ਹੱਕ ਸੂਬਿਆਂ ਕੋਲ ਛੱਡੋਗੇ ਤਾਂ ਸੂਬੇ, ਸੋ ਇਹ ਵੱਧ ਅਧਿਕਾਰਾਂ ਦੀ ਜਿਹੜੀ ਗੱਲ ਹੈ ਉਹ ਤੋਂ ਬਿਨਾਂ ਇਹ ਮਸਲੇ ਹੱਲ ਨਹੀਂ ਹੋਣੇ ਜਿਹੜੇ ਇਹ ਵਜ੍ਹਾ ਲੈ ਰਹੇ ਨੇ ਹੁਣ ਬਜਟ 'ਚ। ਮੈਨੂੰ ਲੱਗਦਾ ਨਹੀਂ ਵੀ GST ਦਾ ਇਸ ਤੋਂ ਅੱਗੇ ਰਹਿਣਗੇ, ਜਦਕਿ ਇਹਨਾਂ ਨੂੰ GST ਦੇ ਉੱਤੇ ਲੋਕਾਂ ਨੂੰ ਬੜੀ ਸਪਸ਼ਟ ਦੇਣਾ ਚਾਹੀਦਾ ਹੈ ਕਿ ਕਿੱਥੋਂ ਕਿੱਥੋਂ ਸਾਨੂੰ ਪੈਸਾ ਆਉਣਾ ਸੀ, ਕਿੱਥੋਂ ਕਿੱਥੋਂ ਹੁਣ ਨਹੀਂ ਆਏਗਾ, ਕਿੱਥੇ ਸੰਭਾਵਨਾ ਕਿ ਤੁਹਾਨੂੰ ਚੀਜ਼ਾਂ ਸਸਤੀਆਂ ਮਿਲ ਜਾਣਗੀਆਂ। ਇਹ ਵੀ ਇਹਨਾਂ ਨੂੰ ਕਹਿਣਾ ਔਖਾ। ਅਮਰੀਕਾ ਦੇ ਦੁੱਧ ਤੇ ਕੱਲ੍ਹ ਹੀ ਰੌਲਾ ਪਿਆ ਹੋਇਆ ਸੀ, ਅੱਜ ਘਟਾਇਆ ਉਹਨੇ ਰੇਟ, ਤੇ ਅੱਜ ਤਾਂ ਆਪਾਂ ਜੇ ਦੇਖੀਏ ਕਾਏ ਦਿਨ ਹੋ ਗਏ, ਬਾਈ ਤਰੀਕ ਤੋਂ ਲਾਗੂ ਹੋ ਗਿਆ ਸੀ ਉਹ ਤਾਂ।
ਹਾਂਜੀ, ਬਾਈ ਤੋਂ ਲਾਗੂ ਹੋਣਾ ਸੀਗਾ।
ਹਾਂ ਹੋ ਗਿਆ ਸੀ, ਹੋ ਵੀ ਗਿਆ ਸੀ, ਤੇ ਰੇਟ ਵੇਰਕਾ ਨੇ ਅੱਜ ਘਟਾਇਆ ਨਾ, ਉਹ ਵੀ ਕੱਲ੍ਹ ਅਖਬਾਰਾਂ ਚ ਆਉਣਾ ਸ਼ੁਰੂ ਹੋ ਗਿਆ ਕਿ ਵੇਰਕਾ ਦਾ ਰੇਟ ਨਹੀਂ ਘਟਿਆ, ਹੁਣ ਘਟਾਏ। ਹਾਲਾਂਕਿ ਉਹ ਤਾਂ ਕੋਆਪਰੇਟਿਵ ਹੈ, ਸਰਕਾਰੀ ਸਿਸਟਮ ਤੇ ਛੇਤੀ। ਅਜੇ ਵਪਾਰੀ ਪਤਾ ਨਹੀਂ, ਅਜੇ ਇਹ ਚੀਮਾ ਸਾਹਿਬ ਨੇ ਕਿਹਾ ਵੀ ਹੈ ਵੀ ਅਜੇ ਵਪਾਰੀਆਂ ਨੂੰ ਪਤਾ ਨਹੀਂ ਹੁਣ ਇਹ ਸਮਝਾਉਣਾ ਹੋਊ, ਕਿਉਂਕਿ ਜਿਹੜਾ ਹੈਗਾ ਵੀ ਕੰਜ਼ਿਊਮਰ ਤੱਕ ਇਹ ਪਹੁੰਚਦਾ ਵੀ ਹੈ ਲਾਭ ਕਿ ਨਹੀਂ, ਇਹ ਵੀ ਇਹਨਾਂ ਨੂੰ ਖੁਦ ਹੀ ਸ਼ੱਕੇ ਨੇ ਵੀ ਕੰਜ਼ਿਊਮਰ ਨੂੰ, ਖਪਤਕਾਰ ਨੂੰ ਵੀ ਇਹਦਾ ਫਾਇਦਾ ਹੋਊ ਕਿ ਨਹੀਂ GST ਘਟਾਇਆ ਦਾ, ਜਾਂ ਉਦਾਂ ਹੀ ਚੱਲੀ ਜਾਊਗਾ।
ਹਾਂਜੀ
GST ਭਾਵੇਂ ਘੱਟ ਲਾਉਣ ਪਰ ਭਾਅ ਉਨਾ ਹੀ ਵਧਾ ਲੈਣ। ਜਿਹੜੀ ਚੀਜ਼ ਪਹਿਲਾਂ ਚਾਰ ਰੁਪਏ ਦੀ ਸੀ GST ਲਾ ਕੇ ਹੁਣ ਵੀ ਚਾਰ ਦੀ ਵੇਚੀ ਜਾਣ, ਪਰ GST ਜੇ ਪਹਿਲਾਂ ਚਾਰ ਤੇ ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਮੰਨ ਲਓ ਵੀ ਸੱਤ ਬਹੱਤਰ ਪੈਸੇ ਸੀ, ਹੁਣ ਉਹ G S T ਤਾਂ ਮੰਨ ਲਓ ਪੰਜ ਹੋ ਗਿਆ, ਪੰਜ ਦੇ ਨਾਲ ਉਹ ਵੀਹ ਪੈਸੇ ਹੋਏ ਤੇ ਪਰ ਕੀਮਤ ਤਿੰਨ ਅੱਸੀ ਲਿਖ ਦਿਓ, ਚਾਰ ਦਾ ਗੱਲ ਤਾਂ ਉਹੀ ਚਾਰ ਹੋ ਗਏ। ਸੋ ਇਸ ਕਰਕੇ ਚੀਮਾ ਸਾਹਿਬ ਦਾ ਆਪਦਾ ਖਦਸ਼ਾ ਵੀ ਇਹ ਹੈਗਾ ਵਿੱਤ ਮੰਤਰੀ ਦਾ ਵੀ ਇਹ ਜੇ ਪਤਾ ਨਹੀਂ ਖਪਤਕਾਰ ਕੋਲ ਜਾਊ ਕਿ ਨਹੀਂ ਜਾਊ, ਜੋ ਇਹਨਾਂ ਦਾ ਕਿੰਨਾ। ਫਿਰ ਉਹਨਾਂ ਦੂਜਾ ਕਿਹਾ ਵੀ ਬਿੱਲ ਲਿਆਓ ਤੇ ਇਨਾਮ ਪਾਓ, ਬਿੱਲ ਲਿਆਓ ਤੇ ਇਨਾਮ ਪਾਓ। ਨਾਲੇ ਹੁਣ ਇਹ ਕੋਈ ਇਹ ਬਚਗਾਨਾ ਦੀਆਂ ਗੱਲਾਂ ਹੁੰਦੀਆਂ ਨੇ, ਲੋਕਾਂ ਨੂੰ ਨਹੀਂ ਪਤਾ ਵੀ
ਇਹ ਤਾਂ ਇਹਨਾਂ ਨੇ ਸਕੀਮ, ਨਹੀਂ ਨਹੀਂ ਡਾਕਟਰ ਸਾਹਿਬ, ਇਹ ਸਕੀਮ ਤਾਂ ਇਹਨਾਂ ਵਾਹਵਾ ਦੇਰ ਦੀ, ਸਾਲ ਪਹਿਲਾਂ ਤੋਂ ਵੀ ਵੱਧ ਸਮਾਂ ਹੋ ਗਿਆ ਚਲਾਈ ਹੈ।
ਉਹੀ ਉਹੀ ਚੀਜ਼ ਉਹੀ ਉਹੀ ਚਲਾਈ ਹੋਈ ਹੈ। ਹੁਣ ਦੁਬਾਰਾ ਉਹਨੂੰ ਕਿਹਾ ਵੀ ਉਹਦੇ ਨਾਲ ਲੋਕਾਂ ਨੂੰ ਫਾਇਦਾ ਹੋਏਗਾ ਜੇ ਉਹ ਲਿਆਉਣਗੇ, ਐਂ ਹੋਊਗਾ। ਇਹ ਇੱਕ ਸਾਲ ਤੋਂ ਪਹਿਲਾਂ ਦੇਖ ਲੈਂਦੇ ਵੀ ਭਾਈ ਬਿੱਲ ਲਿਆਓ ਤੇ ਇਨਾਮ ਪਾਓ ਨਾਲ ਕਿੰਨਾ ਕੁ ਫਾਇਦਾ ਹੋਇਆ। ਤੁਸੀਂ ਉਸੇ ਗੱਲ ਨੂੰ ਮੁੜ ਮੁੜ ਇੱਕ ਲੋਕਾਂ ਨੂੰ ਲੁਭਾਵਣਾ ਨਾਅਰਾ ਹੈ, ਕਿਉਂਕਿ ਲੋਕਾਂ ਨੂੰ ਜੇ ਤੁਸੀਂ ਜਿੰਨਾ ਤੁਸੀਂ ਉਹਨੂੰ ਪੈਸਾ ਦੇਣਾ ਹੈ, ਜੇ ਉਹ ਦੁਕਾਨਦਾਰ ਨਾਲ ਹੀ ਕਰ ਲੈਂਦਾ, ਜਿਹੜਾ ਦੋ ਦੁਕਾਨਦਾਰ ਦੋ ਨੰਬਰ 'ਚ ਮਾਲ ਵੇਚਦਾ, ਉਹ ਕਹਿੰਦਾ ਯਾਰ ਅੱਧੇ ਪੈਸੇ ਲੈ ਲੈ ਤੂੰ ਟੈਕਸ ਦੇ, ਅੱਧੇ ਮੇਰੇ ਛੱਡ ਦੇ, ਉਹ ਤੇ ਜ਼ਿਆਦਾ ਫਾਇਦਾ ਹੋ ਜੂ ਉਹਨੂੰ। ਤੁਸੀਂ ਤਾਂ ਇਨਾਮ ਨੂੰ ਦੋ ਨੂੰ, ਚਾਰ ਨੂੰ, ਦਸ ਨੂੰ, ਵੀਹ ਨੂੰ, ਪੰਜਾਹ ਨੂੰ, ਤੁਹਾਡਾ ਹਾਲ ਜੋ ਹੈਗਾ ਕਿੰਨਾ ਕੁ ਦਿਓਗੇ। ਇਸ ਕਰਕੇ ਇਹ ਜਿਹੜੇ ਤੌਰ ਤਰੀਕੇ ਨੇ ਲੋਕਾਂ ਦਾ ਇੱਕ ਇਹ ਉਤਸ਼ਾਹ ਪੈਦਾ ਕਰਨਾ ਕਿ ਸਰਕਾਰ ਦੇ ਪ੍ਰਤੀ ਉਹ ਜ਼ਿਆਦਾ ਸੁਹਿਰਦ ਹੋਣ, ਉਹ ਤਾਂ ਹੁੰਦੇ ਨੇ ਜੇ ਉਹਨਾਂ ਨੂੰ ਸਰਕਾਰ ਸੁਹਿਰਦ ਲੱਗੇ। ਅੱਜ ਲੋਕਾਂ ਦਾ ਸੋ ਇਹਨਾਂ ਨੂੰ ਬਜਟ 'ਚ ਇਹ ਵੀ ਡਿਸਕਸ ਕਰਨਾ ਚਾਹੀਦਾ ਆ, ਸੌਰੀ ਸੈਸ਼ਨ 'ਚ, ਵੀ ਭਾਈ ਇਹ ਸਰਕਾਰ ਸੁਹਿਰਦ ਕਿਵੇਂ ਬਣੇ ਲੋਕਾਂ 'ਚ।
ਸੈਸ਼ਨ ਜਿਹੜਾ।
ਉਹ ਹੁਣ ਜਿਹੜਾ ਇਹਨਾਂ ਦੀ ਜਿਹੜੀ ਸਮੱਸਿਆ ਹੈ, ਉਹ ਸਮੱਸਿਆ ਇਹ ਹੈ ਕਿ ਚੀਜ਼ਾਂ ਨੂੰ, ਸੈਸ਼ਨਾਂ ਨੂੰ ਵੀ ਨਾਅਰੇਬਾਜ਼ੀ 'ਚ ਬਦਲ ਰਹੇ ਨੇ G S T ਦੇ ਮਾਮਲੇ 'ਚ।